ਇੱਕ ਇਨਫੋਰਮੇਸ਼ਨ ਆਈ ਸੀ ਸਾਨੂੰ ਕੰਟਰੋਲ ਰੂਮ ਤੋਂ, ਐਸਐਚਓ ਕੋਤਵਾਲੀ ਕੋਲ ਇਨਫੋਰਮੇਸ਼ਨ ਆਈ ਸੀ ਪੁਲਿਸ ਕੋਲ ਕਿ ਜਿਹੜਾ ਇੱਕ ਨਵਨੀਤ ਨਾਮ ਦਾ ਬੰਦਾ ਹੈ, ਤੇਤੀ ਸਾਲ ਉਮਰ ਸੀ ਇਹਦੀ, ਇਹਨੂੰ ਕੋਈ ਮੜੀਆਂ ਵਿੱਚ ਇਹਦਾ ਕਤਲ ਕਰ ਦਿੱਤਾ ਗਿਆ ਤੇ ਇਹਦੇ ਉੱਪਰ ਫਾਇਰ ਹੋਏ। ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਐਸਪੀ ਸਿਟੀ ਦੇ ਅੰਡਰ ਡੀਐਸਪੀ ਸਿਟੀ ਵਨ ਤੇ ਐਸਐਚਓ ਕੋਤਵਾਲੀ ਤੇ ਇਹਨਾਂ ਦੀ ਟੀਮ, ਐਸਐਚਓ ਡਿਵੀਜ਼ਨ ਨੰਬਰ ਦੋ, ਇਹਨਾਂ ਸਾਰਿਆਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਵਿਦਇਨ ਅਠਤਾਲੀ ਆਵਰਸ ਉਹ ਬੰਦਿਆਂ ਨੂੰ ਅਰੈਸਟ ਕਰ ਲਿਆ ਦੋਨਾਂ ਨੂੰ। ਗੱਡੀ ਜਿਹੜੀ ਯੂਜ਼ ਕੀਤੀ ਗਈ ਸੀ ਉੱਥੇ ਟਰਾਂਸਪੋਰਟ ਲਈ, ਉਹ ਵੀ ਰਿਕਵਰ ਕਰ ਲਈ ਗਈ ਹੈ ਤੇ ਦੋ ਜਿਹੜੇ ਵੈਪਨ ਸੀਗੇ ਉਹ ਵੀ ਰਿਕਵਰ ਕਰ ਲਏ ਗਏ। ਇੱਕ ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਹੈ ਤੇ ਇੱਕ ਬੱਤੀ ਬੋਰ ਦਾ ਰਿਵਾਲਵਰ ਹੈ। ਚਾਰ ਜ਼ਿੰਦਾ ਰਾਉਂਡ ਰਿਕਵਰ ਹੋਏ ਹੈ ਤਿੰਨ ਸੌ ਪੰਦਰਾਂ ਬੋਰ ਦੇ ਵੈਪਨ ਦੇ ਤੇ ਦਸ ਜ਼ਿੰਦਾ ਰਾਉਂਡ ਰਿਕਵਰ ਹੋਏ ਹੈ ਬੱਤੀ ਬੋਰ ਦਾ ਜਿਹੜਾ ਰਿਵਾਲਵਰ। ਜਿਹੜਾ ਵੈਪਨ ਉਸ ਵੇਲੇ ਯੂਜ਼ ਕੀਤਾ ਗਿਆ ਸੀ ਉੱਥੇ ਮਾਰਨ ਵਾਸਤੇ, ਉਹ ਤਿੰਨ ਸੌ ਪੰਦਰਾਂ ਬੋਰ ਦੇ ਦੋ ਖੋਲ ਉੱਥੇ ਬਰਾਮਦ ਹੋਏ ਸੀ ਮੌਕੇ ਤੋਂ, ਉਹ ਵੀ ਰਿਕਵਰ ਕੀਤੇ ਗਏ ਨੇ। ਜਿਹੜੀ ਵਜ੍ਹਾ ਰੰਜਿਸ਼ ਹੈ ਇਹਨਾਂ ਦੀ, ਜਿਹੜਾ ਮਰਨ ਵਾਲਾ ਸੀਗਾ ਉਹ ਮੂੰਹ ਬੋਲਾ ਮੁੰਡਾ ਸੀਗਾ ਹਰਦੀਪ ਟਿਵਾਣੇ ਦਾ। ਉਹਨਾਂ ਨੇ ਕੋਈ ਹੋਟਲ ਵਗੈਰਾ ਇਹਦੇ ਨਾਮ ਤੇ ਕਰਵਾਇਆ ਸੀਗਾ ਆਫਟਰ his death, ਤੇ ਉਹ ਹਰਦੀਪ ਟਿਵਾਣਾ ਦੇ ਇਹ ਰਿਸ਼ਤੇਦਾਰ ਨੇ ਜਿਹੜਾ ਮਿੱਠੂ ਹੈ, ਜਿਹੜਾ ਇੱਕ ਬੰਦਾ ਅਰੈਸਟ ਹੋਇਆ ਰਘਬੀਰ ਸਿੰਘ ਉਰਫ ਮਿੱਠੂ, ਇਹ ਉਹਦਾ ਬ੍ਰਦਰ ਸੀਗਾ। ਇਹ ਰੰਜਿਸ਼ ਰੱਖਦਾ ਸੀ ਕਿ ਜਿਹੜੇ ਹੋਟਲ ਕਾਫੀ ਉਹ ਵੈਲਿਊਏਬਲ ਹੈ, ਉਹ ਇਹਦੇ ਨਾਮ ਤੇ ਕਰਵਾ ਦਿੱਤਾ ਤੇ ਸਾਨੂੰ ਉਸ ਪ੍ਰਾਪਰਟੀ ਚੋਂ ਕੁਝ ਨਹੀਂ ਮਿਲਿਆ। ਉਹਦੇ ਕਰਕੇ ਇਹਨੇ ਮਿੱਠੂ ਨੇ ਤੇ ਮਲਕੀਤ ਸਿੰਘ ਨੇ, ਇਹਨਾਂ ਦੋਵਾਂ ਨੇ ਰਲ ਕੇ ਸਾਜ਼ਿਸ਼ ਰਚੀ ਸੀਗੀ। ਸੋ ਜਿਹੜੀ ਸਾਡੇ ਕੋਲ ਤਫਤੀਸ਼ 'ਚ ਹਜੇ ਤੱਕ ਗੱਲ ਆਈ ਹੈ, ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਇਹਨੂੰ ਮਾਰਨ ਦੀ, ਬਟ ਮੌਕਾ ਇਹਨਾਂ ਨੂੰ ਨਹੀਂ ਮਿਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਹੁਣ ਇਹ ਪਲਾਨ ਜਿਹੜਾ ਸੀਗਾ ਐਗਜ਼ੀਕਿਊਟ ਕੀਤਾ। ਜਿਹੜਾ ਰਘਬੀਰ ਸਿੰਘ ਉਰਫ ਮਿੱਠੂ ਹੈ, ਉਸ ਤੇ ਪਹਿਲਾਂ ਇੱਕ ਉੱਨੀ ਸੌ ਪਚਾਨਵੇਂ ਦਾ ਪਰਚਾ ਹੈਗਾ ਥਾਣਾ ਪਾਤਸੋਂ ਦਾ। ਤੇ ਜਿਹੜਾ ਮਲਕੀਤ ਸਿੰਘ ਹੈ, ਇਹ ਤੇ ਤਿੰਨ ਪਰਚੇ ਦਰਜ ਨੇ। ਇਹ ਸਾਰੇ ਪੁਰਾਣੇ ਪਰਚੇ ਨੇ ਉੱਨੀ ਸੌ ਪਚਾਸੀ, ਉੱਨੀ ਸੌ ਉਨਾਨਵੇਂ ਦੇ, ਐਨਡੀਪੀਐਸ ਦੇ ਪਰਚੇ ਨੇ ਤੇ ਆਰਮਜ਼ ਐਕਟ ਤੇ ਐਕਸਾਈਜ਼ ਐਕਟ ਦੇ। ਸੋ ਇਹ ਕ੍ਰਿਮੀਨਲ ਮਾਈਂਡ ਸੀਗੇ ਦੋਨੋਂ। ਇਹਨਾਂ ਨੇ ਸਲਾਹ ਕਰਕੇ ਅਰਲੀ ਮਾਰਨਿੰਗ ਇਹ ਵਾਰਦਾਤ ਕੀਤੀ ਹੈ, ਜਿਸ ਵੇਲੇ ਨਵਨੀਤ ਸਿੰਘ ਆਪਣੇ ਤਾਏ ਦੇ ਫੁੱਲ ਚੁਗਣ ਜਾ ਰਿਹਾ ਸੀਗਾ ਉੱਥੇ ਸ਼ਮਸ਼ਾਨ ਘਾਟ 'ਚ। ਉਸ ਵੇਲੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਨੱਤੀ ਤਰੀਕ ਨੂੰ ਇਹ ਵਾਰਦਾਤ ਹੋਈ ਹੈ ਤੇ ਇੱਕ ਤਰੀਕ ਨੂੰ ਇਹ ਦੋਨੋਂ ਬੰਦੇ ਅਰੈਸਟ ਕਰ ਲਏ ਗਏ along with weapon and vehicle.
Sir, ਕਾਰਨ?
age age ਨੇ ਜੀ ਦੋਨੋਂ?
ਹਾਂਜੀ।
ਏਜ ਉਮਰ ਕਿੰਨੀ ਕੁ ਸਰ?
ਉਮਰ ਸਤਾਹਠ ਸਾਲ ਹੈਗੀ ਹੈ ਮਿੱਠੂ ਦੀ ਤੇ ਮਲਕੀਤ ਦੀ ਵੀ ਆਲਮੋਸਟ ਇੰਨੀ ਹੈ, ਪੈਂਹਠ ਸੱਤਰ ਲਾ ਲਓ।
ਮਲਕੀਤ ਨੂੰ ਕੀ ਲਾਲਚ ਦਿੱਤਾ ਗਿਆ ਸੀ ਜੋ ਕਤਲ 'ਚ ਸ਼ਾਮਲ ਹੈ?
ਮਲਕੀਤ ਤੇ ਇਹ ਰਘਬੀਰ ਜਿਹੜੇ ਨੇ, ਇਹ ਯਾਰ ਦੋਸਤ ਸੀਗੇ ਆਪਸ 'ਚ। ਮਲਕੀਤ ਦਾ ਨਿਸ਼ਾਨਾ ਚੰਗਾ ਸੀਗਾ, ਸੋ ਇਸ ਕਰਕੇ ਰਘਬੀਰ ਉਹਨੂੰ ਨਾਲ ਲੈ ਕੇ ਆਇਆ ਸੀ ਕਿ ਉੱਥੇ ਜਿਹੜਾ ਫਾਇਰ ਵਗੈਰਾ ਕਰਨਾ ਹੈ, ਉਸ ਹਿਸਾਬ ਨਾਲ ਉਹਦਾ ਨਿਸ਼ਾਨਾ ਚੰਗਾ, ਇਸ ਕਰਕੇ ਉਹ ਕਰ ਦੂਗਾ। ਬਟ ਹਜੇ ਇਹ ਤਫਤੀਸ਼ ਦਾ ਮੁੱਦਾ ਹੈ ਕਿ ਦੋਵੇਂ ਇਕੱਠੇ ਕਿਸ ਕਾਰਨ ਕਰਕੇ ਹੋਏ ਤੇ ਕਿਉਂ ਇਹਨਾਂ ਨੇ ਇਹਨੂੰ ਚੁਣਿਆ।
ਫਾਇਰ ਫਾਇਰ ਤਿੰਨ ਸੌ ਪੰਦਰਾਂ ਨਾਲ ਹੀ ਹੋਈ?
ਫਾਇਰ ਤਿੰਨ ਸੌ ਪੰਦਰਾਂ ਨਾਲ ਹੋਇਆ।
ਦੋਨਾਂ 'ਚ ਫਾਇਰ ਕਰਨ ਵਾਲਾ ਕੌਣ ਹੈ ਜੀ?
ਹਾਂਜੀ।
ਫਾਇਰ ਕਿਹੜੇ ਦੋਸ਼ੀ ਵੱਲੋਂ ਹੋਏ ਨੇ?
ਫਾਇਰ ਜਿਹੜਾ ਹੈਗਾ, ਜਿਹੜੀ ਸਾਡੇ ਕੋਲ ਸੀਸੀਟੀਵੀ ਫੁਟੇਜ ਹੈ, ਉਹਦੇ 'ਚ ਇੱਕ ਬੰਦੇ ਵੱਲੋਂ ਫਾਇਰ ਕੀਤੇ ਗਏ। ਉਹ ਐਸਟੈਬਲਿਸ਼ ਕਰਨਾ ਅਜੇ ਬਾਕੀ ਹੈ ਕਿੰਨੇ ਫਾਇਰ ਕੀਤੇ। ਸੋ ਤਫਤੀਸ਼ ਦਾ ਮੁੱਦਾ ਜਿਵੇਂ ਮੈਂ ਦੱਸਿਆ।
ਸਰ, ਇਹਨਾਂ ਦੀ ਰਿਸ਼ਤੇਦਾਰੀ ਵੀ ਹੈ ਜੀ?
ਸਰ, ਜਿਹੜਾ ਮਲਕੀਤ ਹੈਗਾ, ਜਿਹੜਾ ਕਹਿੰਦਾ ਨਿਸ਼ਾਨਾ ਚੰਗਾ ਹੈਗਾ, ਕੀ ਉਹਨਾਂ ਕੋਲ ਟ੍ਰੇਨਿੰਗ ਜਾਂ ਕਿਸੇ ਦਾ ਨਿਸ਼ਾਨਾ ਕਿਉਂ ਚੰਗਾ ਸੀ ਆਈ?
ਸਰ, ਇਹਨਾਂ ਦੀ ਕੋਈ ਰਿਸ਼ਤੇਦਾਰੀ ਵੀ ਹੈ ਜੀ ਬੰਦੇ?
ਸਪੈਸ਼ਲ ਟ੍ਰੇਨਿੰਗ।
ਕੋਈ ਸਪੈਸ਼ਲ ਟ੍ਰੇਨਿੰਗ ਨਹੀਂ, ਬਟ ਇਹ ਪਤਾ ਲੱਗਾ ਕਿ ਉਹਦਾ ਨਿਸ਼ਾਨਾ ਚੰਗਾ ਸੀਗਾ, ਜਿਹਦੇ ਕਰਕੇ ਇਹਨੂੰ ਇਨਵੋਲਵ ਕੀਤਾ ਗਿਆ ਸੀ।
ਇਹਨਾਂ ਦੀ ਰਿਸ਼ਤੇਦਾਰੀ ਵੀ ਸੀ ਕੋਈ?
ਹਾਂ, ਜਿਹੜਾ ਹਰਦੀਪ ਟਿਵਾਣਾ, ਜਿਹਦਾ ਇਹ ਮੂੰਹ ਬੋਲਾ ਬੇਟਾ ਸੀਗਾ ਜਿਹਨੂੰ ਮਾਰਿਆ ਗਿਆ, ਉਹ ਬ੍ਰਦਰ ਸੀਗਾ ਮਿੱਠੂ ਦਾ।
ਉਹ ਲਾਲਚ ਦਿੱਤੀ ਸਰ ਪੈਸੇ ਦਿੱਤੇ?
ਹਾਂ, ਉਹ ਉਹ
ਲਾਲਚ ਵੀ ਦਿੱਤੀ ਪੈਸੇ? ਅਰੈਸਟ ਪਟਿਆਲੇ ਵਾਲੇ ਬਾਪ?
ਅਰੈਸਟ ਪਟਿਆਲੇ ਹੋਈ ਹੈ ਰੂਪ।
ਇਹ ਸਰ ਕੱਲਾ ਹੋਟਲ ਹੀ ਸੀ ਨਾਲ ਪ੍ਰਾਪਰਟੀ ਤੋਂ ਹੋਰ ਵੀ ਪ੍ਰਾਪਰਟੀ ਸੀ ਮੁੰਡੇ ਨਾਲ?
ਹਜੇ ਤੱਕ ਜਿਹੜੀ ਤਫਤੀਸ਼ 'ਚ ਆਇਆ ਕਿ ਹੋਟਲ ਉਹਦੇ ਨਾਮ ਕਰਵਾਇਆ ਸੀਗਾ। ਬਾਕੀ ਜਿਹੜਾ ਅੱਗੇ ਤਫਤੀਸ਼ ਚੱਲੂਗੀ, ਉਹਦੇ 'ਚ ਕਲੀਅਰ ਹੋਏਗਾ ਕਿ ਹੋਰ ਵੀ ਕੋਈ ਸੀਗਾ ਕਿ ਨਹੀਂ, because ਇਹਨਾਂ ਨੂੰ ਜਿਹਨੇ ਮਾਰਨ ਵਾਲੇ ਨੇ, ਇਹਨਾਂ ਨੇ ਜਿਹੜੀ ਵਜ੍ਹਾ ਰੰਜਿਸ਼ ਦੱਸੀ, ਉਹ ਹੋਟਲ ਦੀ ਦੱਸੀ।